ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਦੇਖ ਲਓ, ਝੋਨਾ ਮਧੋਲ ਮਧੋਲ ਸਿੱਟਿਆ ਪਿਆ ਆਪਣਾ, ਸਾਰਾ ਪਾਸੇ ਨੂੰ ਖਿਲਾਰ ਖਿਲਾਰ ਕੇ ਸਿੱਟਿਆ ਪਿਆ ਰੱਬ ਨੇ। ਚਲੋ ਕੋਈ ਨਹੀਂ, ਵੱਢ ਲੈਣਾ ਹੌਲੀ ਹੌਲੀ। ਤੇ ਅੱਜ ਆ ਵੀ ਬਹੁਤ ਪੰਗਾ ਬਾਈ ਜੱਬ। ਮੋਟਰ ਤੇ ਆਪਣੀ ਤੇ ਬਹੁਤ ਜਗ੍ਹਾ ਕਟਰ ਲਾਉਣ ਨੂੰ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ। ਹਾਂਜੀ, ਵਧੀਆ ਮਾਰਦਾ ਵੀ। ਹੈ ਹੀ 50 ਆ ਵੀਰੇ। ਵੀਰੇ, ਤੁਸੀਂ 50 ਪਾਵਰ ਮਗਰ ਕੀ ਪਾਉਣਾ? ਫਿਰ ਲੇਜ਼ਰ ਕਰਾ ਤੇ ਥੋੜੀ ਨਾ ਦੱਬ ਦੂ ਵੀਰੇ। ਚਲਾਈ ਜਾਣਾ ਵੀਰੇ ਉਹਨੇ, ਕੋਈ ਦਿੱਕਤ ਨਹੀਂ। ਹਾਂ, ਕੋਈ ਦਿੱਕਤ ਨਹੀਂ, ਵਧੀਆ ਚੱਲ। ਉਹ ਤਾਂ ਚਲਾ ਦੇਣੀ ਆ ਵੀਰੇ, ਉਹਨੂੰ ਥੋੜੀ ਨਾ ਕੋਈ ਪ੍ਰੋਬਲਮ। ਵਧੀਆ ਚੱਲ। ਆਹ ਪੰਗੇ ਬਹੁਤ ਪੈ ਜਾਂਦਾ। ਆਪਣੀ ਮੋਟਰ ਤੇ ਜਗ੍ਹਾ ਬਹੁਤ ਆ ਕਟਰ ਲੱਗਣ ਨੂੰ, ਪਰ ਉੱਥੇ ਤਾਰਾਂ ਇੰਨੀਆਂ ਨੀਵੀਆਂ ਕਿ ਕੈਬਨ ਦੇ ਥੱਲੇ ਤੱਕ ਆਉਂਦੀਆਂ ਤੇ ਲਾਈਟ ਚੱਲਦੀ ਆ। ਤੇ ਪ੍ਰੋਬਲਮ ਕੀ ਆ ਕਿ ਉਹਦੀ ਸੁੱਚ ਨਹੀਂ ਕੱਟ ਹੁੰਦੀ ਟਰਾਂਸਫਾਰਮ ਦੇ, ਟੱਕਰਾਂ ਮਾਰੀ ਜਾਂਦੇ ਆ ਤੇ ਬੜਾ ਜੱਬ ਹੋਇਆ ਹੋਇਆ। ਤੇ ਆਪਾਂ ਮੱਥਾ ਟੇਕ ਕੇ, ਆਪਾਂ ਮਾੜਾ ਜਿਹਾ ਕੰਮ ਆ ਜ਼ਰੂਰੀ, ਜਾ ਕੇ ਆਉਂਦੇ ਆ, ਫਿਰ ਇਹ ਆਪਦਾ ਕਰੀ ਚੱਲਣਗੇ। ਆਪਾਂ ਇੱਕ ਮਸ਼ੀਨ ਚਲਾ ਗਏ ਸੀ ਪ੍ਰਸ਼ਾਦ ਵੰਡ ਕੇ, ਤੇ ਹੁਣ ਝੋਨਾ ਇੱਥੇ ਵੱਢਣ ਵਾਲਾ ਹੈਗਾ, ਪਰ ਵਧੀਆ ਸੁੱਕਾ ਸੀਗਾ। ਤੇ ਮੈਂ ਕਿਹਾ ਯਾਰ ਦੂਜੀ ਵੀ ਲੈ ਆਓ, ਨਾਲੇ ਇਹ ਹਜੇ ਰਾਣੀ ਸੁੰਦਰਾ ਆਪਣੀ ਚਾਲੂ ਨਹੀਂ ਹੋਈ ਸੀਗੀ, ਇੱਕ ਵਾਰ ਵੀ ਚਲਾਈ ਨਹੀਂ। ਤੇ ਹੁਣ ਇਹਨੂੰ ਚਲਾ ਲਾਂਗੇ ਤੇ ਨਾਲੇ ਚੈੱਕ ਹੋ ਜੂ ਤੇ ਨਾਲੇ ਚਲੋ ਚਾਲੂ ਹੋ ਜੂ। ਇਹ ਆਪਣੇ ਆ ਗਈ, ਦੋ ਆਪਣੇ ਆ ਗਈਆਂ, ਇੱਕ holland ਉਧਰ ਕਿਸੇ ਦੇ ਵੱਢਣ ਗਈ ਹੋਈ ਆ ਪਿੰਡ ਹੀ, ਉਹ ਵੀ ਹੋਣੀ ਗਈ ਆ ਹਜੇ। ਤੇ ਚਲੋ ਨਾਲੇ ਆਪਾਂ ਰੋਟੀ ਲੈ ਆਏ ਤੇ ਰੋਟੀ ਖਵਾਉਂਦੇ ਆ ਬੰਦਿਆਂ ਨੂੰ, ਤੇ ਨਾਲੇ ਚਲੋ ਇਹ ਮਸ਼ੀਨ ਸੈੱਟ ਕਰ ਲੈਂਦੇ ਆ। ਮਸ਼ੀਨ ਸੈੱਟ ਸੁੱਟ ਕਰਕੇ ਚਲਾ ਲਾਂਗੇ। ਤੇ ਟਰਾਲੀਆਂ ਆਪਾਂ ਲੈ ਆਏ ਸੀ, ਅੱਜ ਟਰਾਲੀਆਂ ਭਰ ਕੇ ਖੜਾ ਲੈਂਦੇ ਆ, ਕੱਲ੍ਹ ਨੂੰ ਮੰਡੀ ਚ ਲਾ ਲਾਂਗੇ। ਤੇ ਨਾਲੇ ਆਪਾਂ ਲਿਆਏ ਆ ਮੋਇਸਚਰ ਮੀਟਰ, ਮੋਇਸਚਰ ਚੈੱਕ ਕਰਦੇ ਆ ਵੀ ਝੋਨੇ ਦਾ ਕਿੰਨਾ ਕੁ ਆਉਂਦਾ, ਫਿਰ ਪਤਾ ਲੱਗ ਜੂ ਆਪਾਂ ਨੂੰ ਸਾਰਾ ਕੁਝ। ਬਸ।
ਲਓ ਜੀ, ਚੱਲ ਪਈ ਵਾਢੀ ਆਪਣੀ ਪੂਰੀ ਜੋਰਾਂ ਸ਼ੋਰਾਂ ਤੇ। 14 ਫੁੱਟੀ ਟਰਾਲੀ ਉਧਰ ਭਰ ਗਈ ਸੀ ਤੇ ਹੁਣ 16 ਫੁੱਟੀ ਵੀ ਭਰ ਗਈ ਤੇ ਫੇਰ ਹੁਣ ਵੱਡੀ ਟਰਾਲੀ ਲਿਆਂਦੀ ਹੋਈ ਆ ਆਪਣੇ। ਤੇ ਮੈਂ ਕਹਿੰਦਾ ਝੋਨਾ ਕਰਦਾ ਰੂਹ ਖੁਸ਼ ਪੂਰੀ ਵੀ ਇੰਨਾ ਸੋਹਣਾ ਪਿਆ ਹਜੇ ਵੀ। ਹੁਣ ਡਿੱਗ ਪਿਆ ਸੀਗਾ ਜ਼ਰੂਰ, ਤੇ ਉਹਦੇ ਵਿੱਚ ਹੁਣ ਕੀ ਕਰਦੇ, ਦੋਸ਼ ਨਹੀਂ ਸੀ ਕਿਸੇ ਦਾ, ਕਿਉਂਕਿ ਝੋਨਾ ਸੀਗਾ ਭਾਰਾ, ਮਸ਼ੀਨ ਵਾਲਾ ਕਰਕੇ ਝੋਨਾ ਭਾਰਾ ਜ਼ਿਆਦੇ ਹੋ ਗਿਆ ਸੀਗਾ। ਤੇ ਰਸਾਦ, ਉਹ ਮਲਚਰ ਚੱਲ ਪਿਆ ਠੀਕ? ਤੇ ਝੋਨਾ ਹੈਗਾ ਜਮਾਂ ਹੀ ਸੁੱਕਾ। ਹੁਣ ਆਪਾਂ ਚੈੱਕ ਕਰਦੇ ਆਂ, ਮੋਇਸਚਰ ਮੀਟਰ ਲੈ ਕੇ ਆਏ ਆ ਤੇ ਦੇਖੀਏ ਕਿੰਨਾ ਕੁ ਗਿੱਲਾ। ਬੜਨਵਾ ਲਿਆ, ਉਹ ਚੈੱਕ ਕਰੀਏ ਮਾੜਾ ਜਿਹਾ, ਉਹ ਦਾਣਾ ਵੀ ਕਿੰਨਾ ਕੁ ਗਿੱਲਾ। ਦੇਖ ਲਓ, ਇੱਥੇ ਜਮਾ ਨਹੀਂ, ਇੱਥੇ ਖੇਤ ਨੂੰ ਡੋਡੀ ਡੂਡੀ ਹੈਗੀ। ਬਸ ਆਪਣੇ ਗਿਣਤੀ ਦਾ ਕੋਈ ਖੇਤ ਆ ਜਿਹਦੇ ਬੰਨਿਆਂ ਬੁੰਨਿਆਂ ਤੇ ਜ਼ਿਆਦੇ ਡੋਡੀ ਆ, ਨਹੀਂ ਵਿੱਚ ਬੁੱਚ ਕੋਈ ਨਹੀਂ। हैं? किसका? पकड़ा तो आया लांगरी को यार, लांगरी के पास है। SMS ਲੱਗਿਆ ਹੋਇਆ, ਚੱਲਦੀ ਆ ਕੰਬਾਈਨ, ਪਰ ਇਹ ਗੱਲ ਆ, ਇਹ ਐਵੇਂ ਡਿੱਗੇ ਹੋਏ ਖੱਤੇ ਨਾ ਸੁੱਕੇ ਵੱਢਣ 'ਚ ਹੀ ਸਵਾਦ। ਲਿਆ ਉਰੇ ਲਿਆ। ਰੱਖ ਉਰੇ, ਰੱਖ। ਆ ਡੰਡੀ ਕੱਢ ਵਿੱਚੋਂ, ਡੰਡੀ ਕੱਢ ਦੇ। ਹਾਂ, ਆ ਡੱਕਾ ਜਿਹਾ ਕੱਢ ਦੋ ਜੇ ਕੋਈ ਹੈਗਾ ਆਹ ਨਾ, ਜਿਵੇਂ ਫਿਰ ਹਰਾ ਡੱਕਾ ਇਹ ਮੋਇਸਚਰ ਨਾਲ ਲੈ ਆਉਣਾ। ਪੂਰਾ ਫੁੱਲ ਭਰ ਦੇ। ਆ ਹਰਾ ਕੱਢ ਦੇ, ਹਾਂ, ਹਰਾ ਡੰਡਾ ਜਿਹਾ ਉਹ ਕੱਢ ਦੇ। ਆ ਦੇ ਹਰੇ ਡੱਕੇ ਜਿਹੇ ਕੱਢ ਦੇ ਨਾ। ਹੋਰ ਪਾ ਬੜਨ।
ਹੋਰ ਪਾਵਾਂ?
ਹਾਂ। ਚੱਲ ਬਸ ਕਰ। 14 ਮੋਇਸਚਰ ਹੈ ਬੜਨ।
ਆ ਨਾ SMS ਦੀ ਚਾਦਰ ਛਣਕਣ ਦੀ ਆ ਪਰਲੇ ਪਾਸੇ ਵਾਲੀ, ਬੱਤੀ ਉਹਦੀ ਕੋਈ ਢਿੱਲੀ ਆ। ਦੇਖ ਲਓ, ਇਹ ਸਿੰਗਲ ਬੈਲਟ ਤੇ ਚੱਲਦਾ SMS। ਝੋਨੇ ਦਾ ਦੇਖ ਲਓ 14 ਮੋਇਸਚਰ ਆਇਆ ਤੇ ਹੋਰ ਇਦੂੰ ਕੀ ਕਰ ਸਕਦਾ ਬੰਦਾ, ਕੀ ਸੁੱਕਾ ਚਾਹੀਦਾ, ਠੀਕ ਨੀ? ਤੇ ਉਧਰ swaraj ਵੀ ਬਸ ਚਲਾਉਣ ਲੱਗੇ ਆ, ਉਹ ਆ ਗਈ swaraj ਵੀ। ਸੈਟਿੰਗ ਸੂਟਿੰਗ ਜੀ ਕਰਦੇ ਆ ਮਾੜੀ ਜੀ, ਬਸ ਕਰਕੇ ਚਲਾਉਣ ਲੱਗੇ ਆ, ਦੇਖਦੇ ਆ। ਵੀਰੇ, ਆ SMS ਜੇ ਤੋਂ ਨਾ ਬਚ ਕੇ ਹੀ ਰਿਹਾ ਕਰੋ ਸਾਰੇ ਵੀਰ, ਕੋਈ ਵੀ ਇਹਦਾ ਸਾਲੇ ਨੇੜੇ ਨਾ ਇਹਦੇ ਜਾਇਆ ਕਰੋ ਕੋਈ ਵੀ, ਇਹ ਤੋਂ ਦੂਰੀ ਬਣਾ ਕੇ ਹੀ ਰੱਖਿਆ ਕਰੋ ਇਹ SMS ਜੇ ਤੋਂ। ਬਿਲਕੁਲ ਵੀ ਇਹਦੇ ਨਾ ਨੇੜੇ ਆਉਣ ਦੀ ਲੋੜ ਆ ਨਾ ਵਾਸਤਾ, ਇਹ ਤੋਂ ਜਿੰਨੀ ਦੂਰੀ ਹੋਵੇ ਉਨਾ ਹੀ ਚੰਗਾ। ਇਹ ਤੋਂ ਮਗਰ ਹੀ ਰਿਹਾ ਕਰੋ। SMS ਬਹੁਤ ਭੈੜੀ ਚੀਜ਼ ਹੈ। ਆਪਾਂ swaraj combine ਚਲਾਈਏ, ਉਹ ਤੇ ਵੀ ਮੱਥਾ ਟੇਕ ਦਈਏ। ਹਾਂ, ਬਸ ਆਹ ਦਾਣੇ ਹੋਰ ਪਵਾ ਦਈਏ ਕਿ ਬਸ ਲੈ ਜੀਏ ਇੰਨੇ? ਲੈ ਜਾ, ਲੈ ਜਾ, ਲੈ ਜਾ ਫਿਰ ਨਸਾਦ ਨੂੰ ਵੀ ਨਾਲ ਹੀ। ਹਜੇ ਖੂਹ ਤੇ ਲੈ ਜਾ, ਹਜੇ ਖੂਹ ਤੇ ਖੜਾ। ਕਿਵੇਂ? ਹਾਂ, ਇੱਥੋਂ ਪਹੀ ਤੇ ਚਾੜ੍ਹ ਦੇਣੀ ਆ। ਓਏ, ਕਹੀ ਲਾਤੀ ਥੱਲੇ, ਤੂੰ ਟਰਾਲੀ ਥੱਲੇ ਕਰ ਲੈ ਫਿਰ, ਉੱਥੇ ਪਹੀ ਤੇ ਚਾੜ੍ਹ ਲਾ, ਲੈ ਜਾ ਹੌਲੀ ਕੁ ਦੇਣੀ ਕਰਕੇ। ਤੀਜਾ ਲੋ, ਤੀਜਾ ਲੋ ਲਾ ਲਾ, ਹੌਲੀ ਹੌਲੀ ਕਰਕੇ ਚਾੜ੍ਹ ਲਾ, ਦੂਜਾ ਲਾ ਕੇ। ਝੋਨਾ ਵੀ ਸੁੱਕ ਗਿਆ ਤੇ ਥੱਲਿਓਂ ਖੱਤੇ ਵੀ ਪੂਰੇ ਸੁੱਕ ਚੱਲੇ, ਪਰ ਕੋਈ ਨਹੀਂ, ਆਪਾਂ ਪਲੌਆਂ ਨਾਲ ਕੱਢ ਦੇਣੀ ਆ ਗਿੱਲ ਬਥੇਰੀ ਪੂਰੀ ਵਧੀਆ। ਵੀਰੇ, ਝੋਨਾ 16 ਤਰੀਕ ਦਾ ਲੱਗਿਆ ਹੋਇਆ, 16 ਜੂਨ ਦਾ, ਤੇ 14 ਮੋਇਸਚਰ ਆਇਆ, ਤੇ ਲਾ ਲਓ ਹਿਸਾਬ ਵੀ ਕਿੰਨਾ ਸੁੱਕਾ ਹੋਊ। ਬਹੁਤ ਵੀਰ ਪੁੱਛਦੇ ਆ ਵੀ ਵੀਰੇ, ਡਿੱਗੇ ਹੋਏ ਝੋਨੇ ਨੂੰ ਤਾਂ SMS ਵਾਲੀ ਕੰਬਾਈਨ ਵੱਢਦੀਆਂ ਨਹੀਂ, ਜਾਂ ਇਦਾਂ ਜਾਂ ਫਲਾਨਾ। ਤਾਂ ਵੀਰੇ, ਆਹ ਦੇਖ ਲਓ, ਚਾਹੇ ਸਾਡੇ ਡਿੱਗਿਆ ਹੋਇਆ, ਚਾਹੇ ਖੜਾ ਵਾ, ਪਰ ਅਸੀਂ SMS ਨਹੀਂ ਲਾਉਂਦੇ। ਸਾਡੇ ਤਾਂ SMS ਐਵੇਂ ਹੀ ਚੱਲਣਾ, ਠੀਕ ਨੀ? ਇਦਾਂ ਹੀ ਚੱਲਦਾ SMS। ਆਹ ਘੋੜਾ ਟਰੈਕਟਰ ਨੂੰ, ਟਰਾਲੀ ਨੂੰ ਪੂਰਾ ਫਿੱਟ।
ਇਹ ਆਪਣੀ 16 ਫੁੱਟੀ ਟਰਾਲੀ ਆ, ਭਰ ਗਈ ਇਹ ਵੀ। ਤੇ ਉਧਰ ਇੱਕ ਉਹ ਭਰ ਗਈ, ਉਹ ਆਉਂਦੀ ਆ 14 ਫੁੱਟੀ। ਇਹ ਟਰਾਲੀ ਵੀ ਝੋਨਾ ਢੋਣ ਤੇ ਹੀ ਰਹਿਣੀ ਆ, 16 ਵੀ, ਉਹ 14 ਵੀ ਝੋਨਾ ਢੋਣ ਤੇ ਹੀ ਰਹਿਣੀ ਆ। ਤੇ ਆਹ ਵੱਡੀਆਂ ਨੇ ਤਾਂ ਜਾਣਾ, ਆਲੂ ਵੀ ਲੈ ਕੇ ਜਾਣੇ ਆ, ਆਲੂ ਲੈ ਕੇ ਵੀ ਆਉਣੇ ਆ ਖੱਤਿਆਂ 'ਚ। ਫਿਰ ਉਦੋਂ ਨਾ ਟਰਾਲੀਆਂ ਘਟ ਜਾਂਦੀਆਂ, ਜਦੋਂ ਖੇਤਾਂ 'ਚ ਵੀ ਲੱਦ ਕੇ ਲਿਆਉਣਾ ਨਾ ਮਾਲ। ਆਹ ਕਿਆਰਾ ਛੱਡ ਦੇਣਾ ਆਪਾਂ, ਆਹ ਵਾਲਾ, ਇਹ ਹਰਾ ਵਾ। ਇਹ ਥੋੜੇ ਦਿਨ ਲੇਟ ਲਾਇਆ ਸੀ ਇਹਨੂੰ, ਫਿਰ ਥੋੜੇ ਦਿਨ ਰੁਕ ਕੇ ਵੱਢ ਲਾਂਗੇ। ਇੱਕ ਆਹ ਕਿਆਰਾ ਛੱਡਣਾ, ਇੱਕ ਉਹ ਕੋਠੇ ਤੇ ਥੋੜਾ ਪਰਲੇ ਪਾਸੇ, ਇੱਕ ਪਨੀਰੀ ਵਾਲਾ ਵਾ। ਇੱਥੇ ਜਾਣੀ ਕਿ 5-6 ਕਿੱਲੇ ਛੱਡ ਦੇਣੇ ਆ। ਦੁਬਾਰਾ ਝੋਨਾ ਹਰਾ ਹੋਇਆ ਆ, ਉਹ ਦੇਖ ਲਓ, ਡਿੱਗ ਕੇ, ਡਿੱਗ ਕੇ ਦੁਬਾਰਾ ਝੋਨਾ ਹਰਾ ਹੋ ਗਿਆ, ਕਿਉਂਕਿ ਆਹ ਸਭ ਤੋਂ ਪਹਿਲਾਂ ਹੀ ਆਹ ਇੰਨੀਆਂ ਕੁ ਧਲੀਆਂ ਡਿੱਗ ਪਈਆਂ ਸੀ, ਥੱਲੇ ਜੰਮਿਆ ਪਿਆ ਉਹਦੇ ਝੋਨਾ। swaraj ਮਸ਼ੀਨਾਂ ਨਾਲ ਵਿਚਾਰੇ ਨਾਲ ਧੱਕਾ ਵਾ, ਕਿਉਂਕਿ ਇਹਨਾਂ ਦੇ ਯਾਰ ਇੰਜਣ ਛੋਟੇ ਆ ਨਾ, ਇਹਨਾਂ ਦੀ ਕੋਈ ਵੱਸ ਦੀ ਗੱਲ ਨਹੀਂ, ਕਿਉਂਕਿ ਜਿਵੇਂ 100 HP ਦਾ ਇੰਜਣ ਆ ਇਹਨਾਂ ਦਾ, ਹਨਾ, 100 HP ਦੇ ਇੰਜਣ ਦੇ ਵਿੱਚੋਂ ਬਈ 20, 25, 30 ਤਾਂ HP SMS ਖਾਂਦਾ ਹੀ ਆ, ਠੀਕ ਨੀ? ਤੇ ਵਿਚਾਰੀਆਂ ਨੂੰ ਫਿਰ ਡਿੱਗਿਆ ਹੋਇਆ ਝੋਨਾ ਆ ਜਾਂਦਾ, ਹਨਾ, ਡਿੱਗਿਆ ਹੋਇਆ ਝੋਨਾ ਆ ਜਾਂਦਾ ਵਿਚਾਰੀਆਂ ਨੂੰ, ਉੱਥੇ ਬਹੁਤ ਜਾਨ ਨਿਕਲਦੀ ਇਹਨਾਂ ਦੀ। ਠੀਕ ਆ, ਨਵੀਆਂ ਤਕਨੀਕਾਂ ਨਵੀਆਂ ਨੇ ਆਪਦੀਆਂ ਤੇ, ਪਰ ਇਹਦੇ ਵਿਚਾਰੀ ਦੇ ਵੱਸੋਂ ਬਾਹਰ ਹੋ ਜਾਂਦੀ ਆ ਡਿੱਗਿਆ। ਹਾਂ, ਖੜਿਆ ਖੜਾ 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 ਝੋਨਾ ਹੋਵੇ, ਫੇਰ ਕੋਈ ਦਿੱਕਤ ਨਹੀਂ ਹੈਗੀ ਤੇ ਫੇਰ ਪੂਰਾ ਵਧੀਆ ਵੱਢਦੀ ਆ। ਤੇ ਪਰ ਵੀ ਹੌਲੀ ਚੱਲਦੀ ਆ, ਫੇਰ ਡਿੱਗੇ ਹੋਏ ਦੇ ਵਿੱਚ ਕਲੱਚ ਦਿੰਦੀ ਆ। ਆਪਾਂ ਹੁਣ ਦਿਨ ਛਿਪਿਆ ਜਿਹਾ ਹੀ ਆ, ਹੁਣ ਹੀ ਆਪਾਂ ਬੰਦ ਕਰਤੀ ਵੀ ਕਾਹਨੂੰ ਤੰਗ ਕਰਨਾ ਵਿਚਾਰੀ ਨੂੰ। ਇਹ ਰਾਣੀ ਸੁੰਦਰਾ ਨੂੰ ਨਹੀਂ ਤੰਗ ਕਰਨਾ, ਦੋਨੇ ਹੀ ਬੰਦ ਕਰਾਤੀਆਂ, ਇਹ ਵੀ ਕਰਤੀ। ਬਸ ਇਹ ਵੀ ਅਖੀਰਲਾ ਟੈਂਕ ਕੱਢਣ ਲੱਗੀ ਆ ਤੇ ਉਧਰ ਉਹ ਤਾਂ ਮੋਟਰ ਤੇ ਲਿਜਾ ਕੇ ਖੜਾਤੀ। ਮੈਂ ਕਿਹਾ ਲੈ ਜਾਓ ਬਾਈ, ਕਢਾ ਲਓ ਬਸ।
ਇਹਨਾਂ ਦਾ ਇੰਜਣ ਛੋਟਾ ਮਾਰ ਕਰਦਾ ਵਾ ਬਸ, ਨਹੀਂ ਹੋਰ ਕੁਛ ਨਹੀਂ। ਵਾਢੀ ਪੂਰੀ ਵਧੀਆ ਕਰਦੀਆਂ ਨੇ, ਕੋਈ ਪ੍ਰੋਬਲਮ ਨਹੀਂ ਵਾਢੀ ਦੇ ਵਿੱਚ ਵੀ, ਹਾਂ ਕੋਈ ਵੀ ਗੱਲ ਦੀ ਦਿੱਕਤ ਹੋਵੇ। ਤੇ ਆਹ ਦੇਖ ਲਓ, ਲੈ। ਇਹ ਆ ਮਸ਼ੀਨ ਵਾਲਾ ਝੋਨਾ, ਦੇਖ ਲਓ ਪਿਆ ਨਾ ਕਣਕ ਦੇ ਸਿਆੜਾਂ ਵਾਂਗੂ। ਤੇ ਖੱਤੇ ਦੇ ਵਿੱਚ ਚਲੋ ਹੁਣ ਆਹ ਵੀ ਟਰਾਲੀ ਵੀ ਪੂਰੀ ਕੱਢ ਦੇਣੀ ਆ ਆਪਾਂ, ਟਰੈਕਟਰ ਲੈ ਚੱਲਣਾ ਪਿੰਡ ਨੂੰ, ਟਰਾਲੀ ਕੱਢ ਦੇਣੀ ਆ। ਕੰਬਾਈਨਾਂ ਉਰੇ ਹੀ ਖੜਾ ਲੈਣੀ ਆ ਅੱਜ, ਕਿਉਂਕਿ ਰਾਹ ਬਹੁਤ ਖਰਾਬ ਆ, ਤਾਰਾਂ ਬਹੁਤ ਨੀਵੀਆਂ, ਫਿਰ ਬਾਰ-ਬਾਰ ਲੈ ਕੇ ਆਉਣੀ ਔਖੀ ਆ ਯਾਰ। ਆਵਾਜ਼ ਟਰੈਕਟਰ ਦੀ ਇੰਨੀ ਸੋਹਣੀ ਆ ਨਾ, ਦੇਖ ਲਓ। ਕਾਫੀ ਮਾਲ ਪੈ ਗਿਆ, ਥੋੜਾ ਨਹੀਂ ਪਿਆ, ਕਾਫੀ ਮਾਲ। 14 ਫੁੱਟੀ ਜਿੰਨਾ ਤਾਂ ਪਿਆ ਹੋਇਆ ਮਾਲ, ਜਿੰਨੇ 14 ਫੁੱਟੀ ਭਰਨੀ। ਮਸ਼ੀਨਾਂ ਆਪਾਂ ਤਾਂ ਰੋਕਤੀਆਂ, ਰੋਕਣ ਦਾ ਕਾਰਨ ਇਹ ਆ ਕਿਉਂਕਿ ਕਿਹੜਾ ਮੂਹਰੇ ਕੋਈ ਜ਼ੋਰ ਮਾਰ ਚੱਲ ਰਹੀ ਆ ਵੀ ਹਾਂ ਬਹੁਤ ਕੰਮ ਆ, ਨਹੀਂ ਤਾਂ ਚਲੋ ਹੋਰ ਘੰਟਾ ਖੰਡ ਲਾ ਲੈਂਦੇ, ਪਰ ਆਪਾਂ ਨਹੀਂ ਲਾਉਣਾ ਕਿਉਂਕਿ ਕੀ ਲੋੜ ਆ, ਹਜੇ ਕਿਹੜਾ ਕੋਈ ਬਾਹਲਾ ਤੱਕਾ ਖੱਡ ਚੱਲ ਰਿਹਾ। ਟਰਾਲੀ ਵੀ ਕੱਢਤੀ ਉਰੇ ਤੇ ਬਸ ਉਰੇ ਹੀ ਖੜਾ ਰਹਿਣ ਦੇਣਾ ਸਮਾਨ ਸਾਰਾ, ਕਿਉਂਕਿ ਬੰਦੇ ਉਰੇ ਹੈਗੇ ਆਪਣੇ, ਕੰਬਾਈਨ ਵਾਲੇ ਵੀ ਉਰੇ ਬਹਿਣਗੇ, ਹੋਰ ਬੰਦੇ ਵੀ ਹੈਗੇ ਸਾਰੇ। ਆਪੇ ਆਪਦਾ ਸਵੇਰੇ ਫਿਰ ਟਾਈਮ ਨਾਲ ਲੱਗ ਜਾਣ। ਆਹ ਮਸ਼ੀਨ ਇੱਧਰ ਲਿਆ ਕੇ ਖੜਾ ਲਈ ਆ ਮੋਟਰ ਤੇ, ਤੇ ਕੱਲ੍ਹ ਨੂੰ ਫਿਰ, ਕੱਲ੍ਹ ਨੂੰ ਵੱਢ ਦੇਣਾ ਇੱਥੇ ਸਾਰਾ ਖੱਤਾ, ਕੱਲ੍ਹ ਨੂੰ ਨਿਬੇੜਾਂਗੇ ਸਾਰਾ।